ਸਤਿ ਸ਼੍ਰੀ ਅਕਾਲ ਜੀ, ਮੈਂ ਤੁਹਾਡਾ ਆਪਣਾ ਲਵਪ੍ਰੀਤ ਸਿੰਘ ਖੁਸ਼ੀਪੁਰ। ਅੱਜ ਅਸੀਂ ਜ਼ਿਲ੍ਹਾ ਗੁਰਦਾਸਪੁਰ ਦੇ ਕਸਬਾ ਕਲਾਨੌਰ ਨਜ਼ਦੀਕ ਪਿੰਡ ਬੋਹੜ ਵਡਾਲਾ ਪਹੁੰਚੇ ਹਾਂ। ਸੋ ਸਾਡੇ ਨਾਲ ਗੱਲਬਾਤ ਕਰਨ ਦੇ ਲਈ ਬਾਬਾ ਜੀ ਮੌਜੂਦ ਨੇ। ਬਾਬਾ ਜੀ ਨਾਲ ਗੱਲਬਾਤ ਕਰਕੇ ਇਸ ਗੁਰਦੁਆਰੇ ਦਾ ਇਤਿਹਾਸ ਜੋ ਸੰਗਤਾਂ ਨੂੰ ਜਾਣੂ ਕਰਾਉਂਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਇਹ ਗੁਰਦੁਆਰਾ ਨਾ ਮੰਨੋ, ਇਹ ਡੇਰਾ ਵਾ। ਹਾਂਜੀ। ਕਿਉਂ ਇੱਥੇ ਸਮਾਧੀ ਵੀ ਬਣ ਚੁੱਕੀ ਹੈ ਔਰ ਪਹਿਲਾਂ ਵੀ ਬਾਬਾ ਸ੍ਰੀ ਚੰਦ ਜੀ ਦਾ ਧੂਣਾ ਵਾ। ਇਹ ਡੇਰਾ ਕਹਿ ਸਕਦੇ ਆਪਾਂ, ਬਾਬਾ ਸ੍ਰੀ ਚੰਦ ਜੀ ਦਾ ਆਸ਼ਰਮ ਕਹਿ ਸਕਦੇ ਹਾਂ, ਇਹ ਗੁਰਦੁਆਰਾ ਨਹੀਂ। ਹਾਂ, ਉੱਦਾਂ ਇਹ ਨਹੀਂ ਹੈ, ਗੁਰੂ ਮਹਾਰਾਜ ਦੀ ਪ੍ਰਕਾਸ਼ ਹੈ। ਇਹ ਬਾਬਾ ਸ੍ਰੀ ਚੰਦ ਜੀ ਦਾ ਸਥਾਨ ਹੈ। ਜਿਵੇਂ ਗਾਲੜੀ ਹੋਇਆ, ਡੇਰਾ ਬਾਬਾ ਨਾਨਕ ਹੋਇਆ, ਪੱਖੋਕੇ ਆ, ਬਾਠ ਸਾਹਿਬ ਆ, ਇਹ ਬਾਬਾ ਧਰਮਦਾਸ ਜੀਆਂ ਤੋਂ ਲਾ ਕੇ ਹੁਣ ਅਸੀਂ ਬੈਠੇ ਹਾਂ, ਸਾਡੇ ਚਾਚਾ ਗੁਰੂ ਨੇ ਬਿਸ਼ਨ ਦਾਸ ਜੀ ਤੇ ਬਾਬਾ ਮਨੀ ਦਾਸ ਜੀ ਸਾਡੇ ਗੁਰੂ ਸੀਗੇ, ਉਹ ਰਹੇ ਨੇ, 100 ਸਾਲ ਦੇ ਉੱਤੇ ਗੁਜ਼ਰੇ ਨੇ। ਉਹ ਉਹਨਾਂ ਦੀ ਸਮਾਧੀ ਬਣੀ ਹੈ, ਤਲਾਬ ਬਣਿਆ ਵਾ। ਜਾਣੀ ਉਹਨਾਂ ਨੇ ਬਹੁਤ ਇੱਥੇ ਧਾਰਨਾ ਕਰ ਲਿਆ, ਅਸੀਂ ਤਾਂ ਜ਼ਿਆਦਾ ਪਹਾੜ 'ਚ ਰਹੇ। ਇੱਥੇ ਤਾਂ ਹੁਣ ਆਏ ਹਾਂ 2-3 ਸਾਲ ਤੋਂ, ਪਹਿਲਾਂ ਅਸੀਂ ਪਹਾੜ 'ਚ ਰਹੇ। ਉਹ ਤਾਂ ਬਚਪਨ ਤੋਂ ਚੇਲੇ ਬਣੇ ਹੋਏ। ਠੀਕ ਆ, ਦਵਾਈ ਬੂਟੀ ਦਾ ਸਿੱਖੇ ਥੋੜ੍ਹਾ ਬਹੁਤਾ। ਇੱਥੇ ਟਾਈਫਾਇਡ ਦੀ ਦਵਾਈ ਪਾਉਂਦੇ ਨੇ, ਜਿੰਨਾ ਮਰਜ਼ੀ ਪੁਰਾਣਾ ਹੋਵੇ ਲੈ ਜਾਓ।
ਤੇ ਬਾਬਾ ਜੀ, ਇਹ ਇਕੱਲਾ ਟਾਈਫਾਇਡ ਜਾਂ ਦੂਜਾ ਕੋਈ?
ਨਾ, ਟਾਈਫਾਇਡ। ਟਾਈਫਾਇਡ। ਸੁਰਮਾ ਟਾਈਫਾਇਡ ਦੇ ਪਾਉਂਦੇ ਆ। ਬਾਕੀ ਜਿਹੀ ਜਿਹੀ ਕੋਈ ਬਿਮਾਰੀ ਹੁੰਦੀ ਆ, ਉਹ ਕਹਿੰਦੇ ਅਗਲੇ ਨੂੰ ਰਾਏ ਦੇ ਦਈ।
ਤੇ ਬਾਬਾ ਜੀ, ਇਹ ਟਾਈਫਾਇਡ ਮਤਲਬ ਕਿੰਨਾ ਮਰਜ਼ੀ ਪੁਰਾਣਾ ਹੋਵੇ?
ਜਿੰਨਾ ਮਰਜ਼ੀ ਹੋਵੇ, ਕੋਈ ਨਹੀਂ।
ਤੇ ਕਿੰਨੀ ਵਾਰੀ ਬਾਬਾ ਜੀ ਆਪਾਂ ਨੂੰ ਪਾਉਣਾ ਪੈਂਦਾ?
ਇਹ ਤਿੰਨ ਵਾਰੀ ਪਾਉਣਾ ਪੈਂਦਾ। ਤਿੰਨ ਵਾਰੀ ਪਾਉਣ ਨਾਲ ਲਹਿ ਜਾਣਾ।
ਇਹਦੇ ਵਿੱਚ ਬਾਬਾ ਜੀ ਜਿਹੜਾ ਪਰਹੇਜ਼ ਵਗੈਰਾ ਕੋਈ?
ਪਰਹੇਜ਼ ਇਹਦਾ ਖੱਟੀ ਚੀਜ਼ ਦਾ, ਔਰ ਰੋਟੀ ਨਹੀਂ ਖਾਣੀ ਉਸ ਦਿਨ। ਜਦ ਪਾਉਣਾ ਨਾ, ਉਸ ਦਿਨ ਰੋਟੀ ਨਹੀਂ ਖਾਣੀ ਔਰ ਖੱਟੀ ਚੀਜ਼ 10-15 ਦਿਨ ਬਿਲਕੁਲ ਨਹੀਂ।
ਮਤਲਬ ਇਹ ਜਾਣੀ ਕਿ ਖਾਲੀ ਪੇਟ ਦਾ ਪਾਉਣਾ ਪੈਂਦਾ?
ਨਹੀਂ, ਰੋਟੀ ਪਾਣੀ ਖਾ ਕੇ। ਰੋਟੀ ਪਾਣੀ ਖਾ ਕੇ। ਹਾਂ, ਕਿਉਂ ਫਿਰ 8 ਘੰਟੇ 10 ਰੋਟੀ ਨਹੀਂ ਖਾਣੀ। ਹਾਂ। ਜੇ ਸ਼ਾਮ ਦੇ ਟਾਈਮ ਪਵਾਵਾਂਗੇ ਤਾਂ ਸੁਬਹ ਰੋਟੀ ਖਾਣੀ, ਜੇ ਸੁਬਹ ਪਵਾਈ ਆ ਤਾਂ ਦੂਏ ਦਿਨ ਸੁਬਹ ਖਾਣੀ। ਇਹ ਜਾਣੀ ਇਹਦਾ ਪਰਹੇਜ਼ ਹੈ। ਪਰਹੇਜ਼ ਤੋਂ ਬਿਨਾਂ ਦਵਾਈ ਦਾ ਫਾਇਦਾ ਨਹੀਂ। ਜਿੰਨਾ ਆਪਾਂ ਪਰਹੇਜ਼ ਰੱਖਾਂਗੇ ਖੱਟੀ ਚੀਜ਼ ਦਾ, ਓਨਾ ਫਾਇਦਾ ਬਣੇਗਾ। ਤਿੰਨ ਪਾਉਣ ਨਾਲ ਜਾਣੀ ਬੁਖਾਰ ਨਹੀਂ ਜਾਂਦਾ, ਹੋਵੇ ਬੁਖਾਰ।
ਬਾਬਾ ਜੀ,
ਉਹਦੇ ਲੱਛਣ ਹੁੰਦੇ ਨੇ ਬੁਖਾਰ ਦੇ, ਠੰਡ ਲੱਗਣੀ, ਹੱਡ ਪੈਰ ਟੁੱਟਣੇ, ਇਹ ਚੀਜ਼ਾਂ ਤੋਂ ਪਤਾ ਲੱਗ ਜਾਂਦਾ ਵੀ ਹਾਂ, ਇਹਨੂੰ ਟਾਈਫਾਇਡ ਆ। ਲੱਤਾਂ ਬਾਹਾਂ ਕਮਜ਼ੋਰ ਹੋ ਜਾਂਦੀਆਂ ਨੇ, ਕਮਜ਼ੋਰੀ ਕਰਕੇ ਅਗਲਾ ਕਹਿੰਦਾ, "ਮਹਾਰਾਜ, ਮੈਥੋਂ ਤਾਂ ਤੁਰਿਆ ਵੀ ਨਹੀਂ ਜਾਂਦਾ। ਮੇਰੇ ਤੋਂ ਤਾਂ ਆਹ ਚੀਜ਼ ਆ, ਭੁੱਖ ਨਹੀਂ ਲੱਗਦੀ।" ਇਹ ਗੱਲਾਂ ਦਾ ਫਰਕ ਪੈ ਜਾਂਦਾ।
ਬਾਬਾ ਜੀ, ਤੁਸੀਂ ਲੱਛਣ ਦੇਖ ਕੇ ਫਿਰ ਕਰ ਦਿੰਦੇ?
ਹਾਂ, ਲੱਛਣ ਦੇਖ ਕੇ ਵੀ, ਬਾਕੀ ਰਿਪੋਰਟ ਵੀ ਅਗਲਾ ਦੱਸ ਦਿੰਦਾ, ਮਹਾਰਾਜ, ਰਿਪੋਰਟ 'ਚ ਆਇਆ। ਹਾਂਜੀ। ਅਗਲੇ ਨੂੰ ਕਹੀਦਾ ਵੀ ਭਾਈ ਚੈੱਕ ਕਰਾ। ਹਾਂਜੀ। ਜਿਹਦੇ ਤਿੰਨ ਗੇੜੀ ਪੈ ਗਿਆ, ਉਹਨੂੰ ਵੀ ਕਹੀਦਾ ਵੀ ਚੈੱਕ ਕਰਾ ਲਾ ਭਾਈ, ਲਹਿ ਗਿਆ ਜਾਂ ਨਹੀਂ। ਹਾਂਜੀ। ਡਾਕਟਰ ਆਪ ਆ ਜਾਂਦੇ ਨੇ ਇੱਥੇ।
ਮਤਲਬ ਡਾਕਟਰ ਵੀ
ਆ ਜਾਂਦੇ ਨੇ। ਉਹਨਾਂ ਦੇ ਵੀ ਜੇ ਬੱਚਿਆਂ ਨੂੰ ਟਾਈਫਾਇਡ ਆ, ਉਹ ਵੀ ਇੱਥੇ ਲੈ ਕੇ ਆ ਜਾਂਦੇ। ਅੰਮ੍ਰਿਤਸਰ ਤੱਕ ਦੇ, ਅੰਮ੍ਰਿਤਸਰ ਕੀ ਲੁਧਿਆਣੇ ਜ਼ਿਲ੍ਹੇ ਤੱਕ ਦੇ ਆਉਂਦੇ ਨੇ।
ਦੂਰ ਦੂਰੋਂ ਆਉਂਦੇ।
ਬਹੁਤ ਦੂਰੋਂ ਆਉਂਦੇ ਨੇ। ਤੁਸੀਂ ਕਲਾਨੌਰੋਂ ਪੁੱਛ ਲਿਓ ਵੀ ਹਾਂ ਮਹਾਰਾਜ, ਜਿੱਥੇ ਜਿੱਥੇ ਟਾਈਫਾਇਡ ਪੈਂਦਾ ਵਾ, ਉੱਥੇ ਜਾਣਾ। ਉਹ ਤੁਹਾਨੂੰ ਇੱਥੇ ਲੈ ਕੇ ਆਉਣਗੇ।
ਮਤਲਬ ਇਲਾਕੇ 'ਚ ਦੂਰੋਂ ਤੱਕ ਮਿਲਦਾ।
ਹਾਂ, ਇਲਾਕੇ 'ਚ ਮਸ਼ਹੂਰ ਹੈ।
ਇਹ ਬਾਬਾ ਜੀ, ਜਿੱਦਾਂ ਮਤਲਬ ਪ੍ਰੋਪਰ ਐਡਰੈਸ ਮਾੜਾ ਜਿਹਾ ਦੱਸੋ, ਜਿੱਦਾਂ ਦੂਰੋਂ ਜਿਹੜੇ ਸੰਗਤਾਂ ਆਉਣਾ ਹੋਵੇ।
ਇਹ ਬੋਹੜ ਵਡਾਲਾ ਪਿੰਡ ਔਰ ਕਲਾਨੌਰ ਇਹਨੂੰ ਅੱਡਾ ਲੱਗਦਾ। ਹਾਂਜੀ। ਕਲਾਨੌਰ ਉਤਰੋਗੇ ਤਾਂ ਉੱਥੋਂ ਬੱਸ ਮਿੰਨੀ ਚੱਲਦੀ ਆ। ਹਾਂਜੀ। ਆ ਕੇ ਇੱਥੇ ਬੋਹੜ ਵਡਾਲੇ ਉਤਰਦੀ।
ਠੀਕ ਹੈ। ਇਹ ਬਾਬਾ ਜੀ, ਜੇ ਡੇਰਾ ਬਾਬਾ ਨਾਨਕ ਕਿੰਨਾ ਲੱਗਦਾ ਆਪਾਂ ਨੂੰ?
ਡੇਰਾ ਬਾਬਾ ਨਾਨਕ ਤੋਂ ਵੀ ਕਲਾਨੌਰ ਨੂੰ ਆਉਣਾ ਪਊ। ਜੇ ਆਪਾਂ ਗੁਰਦਾਸਪੁਰੋਂ ਆਉਂਦੇ ਆ ਤਾਂ ਵੀ ਕਲਾਨੌਰ ਆ ਸਕਦੇ ਹੋ। ਜੇ ਇੱਧਰ ਦੀ ਸੂਰ ਕੰਨੀ ਦੀ ਆਵਾਂਗੇ ਤਾਂ ਸੂਰ ਉਤਰੋਗੇ। ਸੂਰੋਂ ਫਿਰ ਇੱਥੇ ਨੂੰ ਬੋਹੜ ਵਡਾਲੇ ਨੂੰ ਤੁਹਾਨੂੰ ਤੁਰ ਕੇ ਆਉਣਾ ਪਊ। ਜਾਂ ਫਿਰ ਬੱਸ ਆਉਂਦੀ ਆ ਜਿਹੜੀ, ਉਹਦੇ 'ਚ ਆਉਣਾ ਪਊ। ਬੱਸ ਦਾ ਕੋਈ ਟਾਈਮ ਨਹੀਂ ਹੁੰਦਾ ਜ਼ਿਆਦਾ, ਦੋ ਤਿੰਨ ਕੁ ਬੱਸਾਂ ਚੱਲਦੀਆਂ ਨੇ। ਟਾਂਗੇ ਨੇ, ਟਾਂਗੇ ਚੱਲਦੇ ਆ। ਥਰੀ ਵੀਲਰ ਹੈਗੇ ਆ, ਉੱਥੇ ਖੜ੍ਹੇ ਹੁੰਦੇ ਨੇ, ਉਹਨਾਂ ਨੂੰ ਕਹਿ ਕੇ ਆ ਸਕਦੇ ਆ। ਕਲਾਨੌਰੋਂ ਤੁਹਾਨੂੰ ਜਾਣ ਦੀ ਸਾਧਨ ਛੇਤੀ ਮਿਲ ਸਕਦੇ ਜਲਦੀ। ਹੁਣ ਤਾਂ ਜ਼ਿਆਦੇ ਆਪਦੇ ਸਾਧਨ ਹੋ ਗਏ, ਮੋਟਰਸਾਈਕਲ ਆ ਗਈਆਂ, ਲੋਕਾਂ ਨੂੰ।
ਸੋ ਇਹ ਸੀ ਅਸਥਾਨ ਧੰਨ ਧੰਨ ਬਾਬਾ ਭਗਵਾਨ ਬਾਬਾ ਸ਼੍ਰੀ ਚੰਦ ਜੀ ਦਾ। ਸੋ ਬਾਬਾ ਜੀ ਨੇ ਸਾਡੇ ਨਾਲ ਪੂਰੀ ਇਸ ਇਤਿਹਾਸ ਤੋਂ ਜਿਹੜੀ ਗੱਲਬਾਤ ਸਾਡੇ ਨਾਲ ਕੀਤੀ।